ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ ANB news. ਨਜ਼ਰ ਮਾਰਦਿਆਂ ਹੁੰਦੀ ਅਹਿਮ ਖਬਰਾਂ ਦੇ ਉੱਤੇ। ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਧੂਰੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਈ ਸਕੂਲ ਵੱਲੋਂ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ CBSE ਦੇ 10ਵੀਂ ਤੇ 12ਵੀਂ ਦੇ ਟੋਪਰਸ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਡਾਕਟਰ ਜਗਜੀਤ ਸਿੰਘ ਧੂਰੀ ਦੀ ਅਗਵਾਈ ਦੇ ਵਿੱਚ ਕੀਤੀ ਗਈ FELICITATION CEREMONY, ਜਿਸ ਦੇ ਵਿੱਚ IPS Dilpreet Singh ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਹੈ। ਆਓ ਦੇਖਦੇ ਹਾਂ ਇਹ ਖਾਸ ਰਿਪੋਰਟ।
ਸੋ ਅੱਜ ਦੀ ਸੈਰੇਮਨੀ ਦੇ ਸਾਡੇ ਨਾਲ ਮੁੱਖ ਮਹਿਮਾਨ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਦੀ ਸੈਰੇਮਨੀ 'ਚ ਪਹੁੰਚੇ ਹੋ, ਪਹਿਲੇ ਗੱਲ ਕੀ ਕਹਿਣਾ ਚਾਹੋਗੇ ਅੱਜ ਦੀ ਸੈਰੇਮਨੀ ਬਾਰੇ?
ਇਹ ਜੀ ਸਾਡੇ SSP ਸਾਹਿਬ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਆਪਾਂ ਇੱਥੇ ਆਏ ਹਾਂ। ਬੇਸਿਕਲੀ ਸਾਡਾ ਮੰਤਵ ਇਹ ਹੈ, ਸੰਗਰੂਰ ਪੁਲਿਸ ਵੱਲੋਂ ਆਪਾਂ ਜਿਹੜੇ 10th ਤੇ ਪਲੱਸ 2 ਦੇ ਬੱਚੇ ਹੈ, ਜਿਨ੍ਹਾਂ ਨੇ ਬਹੁਤ ਵਧੀਆ ਹੋਣਹਾਰ ਬੱਚੇ ਉਹਨਾਂ ਨੇ ਪਰਫੋਰਮ ਕੀਤਾ, ਇੱਕ ਤਾਂ ਉਹਨਾਂ ਨੂੰ ਮੋਟੀਵੇਟ ਕਰੀਏ, ਦੂਸਰਾ ਉਹਨਾਂ ਦੇ ਪੇਰੈਂਟਸ ਨੂੰ ਧੰਨਵਾਦ ਕਰੀਏ, ਟੀਚਰਸ ਨੂੰ, ਫੈਕਲਟੀ ਨੂੰ, ਉਹਨਾਂ ਨੂੰ ਧੰਨਵਾਦ ਕਰਦਿਆਂ ਹੋਇਆਂ ਵੀ ਉਹਨਾਂ ਨੂੰ ਇਹ ਪ੍ਰੇਰਨਾ ਦਈਏ ਵੀ ਇਹ ਇੱਥੇ ਤੁਹਾਡੀ ਗੱਡੀ ਰੁਕਦੀ ਨਹੀਂ, ਇਹ ਗੱਡੀ ਨੂੰ ਹੋਰ ਅੱਗੇ ਲੈ ਕੇ ਜਾਣਾ, ਉਹਨਾਂ ਨੂੰ ਹੋਰ ਇੰਸਪਾਇਰ ਕਰੀਏ ਵੀ ਫਿਊਚਰ 'ਚ ਹੋਰ ਵਧੀਆ ਕੰਮ ਕਰਕੇ ਪੰਜਾਬ ਦਾ ਨਾਂ ਰੋਸ਼ਨ ਕਰਨ। ਇੱਦਾਂ ਦੇ ਉਪਰਾਲਿਆਂ ਤੋਂ ਇੱਕ ਤਾਂ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ, ਜਿਹੜੇ ਬਾਕੀ ਬੱਚੇ ਆ ਉਹ ਵੀ ਦੇਖ ਕੇ ਹੋਰ ਪੜ੍ਹਾਈ ਕਰਦੇ ਆ। ਅਤੇ ਮੇਰਾ ਜਿਹੜੀ ਆਈ ਸਕੂਲ ਦੀ ਪੂਰੀ ਟੀਮ ਹੈ, ਜਗਜੀਤ ਜੀ ਹੈ, ਜੋਏ ਕੁੱਟੀ ਜੀ ਹੈ, ਸਾਰੀ ਜਿਹੜੀ ਇਹਨਾਂ ਦੀ ਮੈਨੇਜਮੈਂਟ ਹੈ, ਇਹਨਾਂ ਨੂੰ ਧੰਨਵਾਦ ਹੈ ਵੀ ਇੱਦਾਂ ਦੇ ਉਪਰਾਲੇ ਕਰਦੇ ਰਹਿਣ ਅਤੇ ਇਹਦਾ ਬਹੁਤ ਹੀ ਪੋਜ਼ੀਟਿਵ ਇੰਪੈਕਟ ਜੀ ਜਾਏਗਾ ਸੁਸਾਇਟੀ 'ਚ।
ਯੂਥ ਨੂੰ ਜਾਂ ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ ਤੁਸੀਂ?
ਯੂਥ ਨੂੰ ਜੀ ਆਪਾਂ ਅੰਦਰ ਸਪੀਚ 'ਚ ਵੀ ਕਾਫੀ ਮੈਸੇਜ ਦਿੱਤਾ ਹੈ। ਇਹਦਾ ਮੇਨ ਮੇਰਾ ਇਹੀ ਹੈ ਵੀ ਇੱਕ ਤਾਂ ਨੀਵੇਂ ਰਹੋ, ਹੰਬਲ ਰਹੋ ਅਤੇ ਨੀਵੇਂ ਰੁੱਖ ਨੂੰ ਸਭ ਤੋਂ ਜ਼ਿਆਦਾ ਫਲ ਲੱਗਦੇ। ਦੂਸਰਾ ਇਹ ਹੈ ਵੀ ਸਿੰਸੈਰਿਟੀ ਨਾਲ ਕੰਮ ਕਰੋ।
ਸੋ ਜਿੱਦਾਂ ਕਿ ਕੰਪੀਟੀਟਿਵ ਐਗਜ਼ਾਮਸ ਹੋ ਗਏ, UPSC ਹੋ ਗਏ, ਕਈ ਵਾਰ ਸਟੂਡੈਂਟਸ ਨੂੰ ਜਿਹੜਾ ਕਿ ਪ੍ਰੈਸ਼ਰ ਹੋ ਜਾਂਦਾ, ਤਾਂ ਪ੍ਰੈਸ਼ਰ ਨੂੰ ਕਿੱਦਾਂ ਉਹ ਕਰਨਾ, ਥੋੜ੍ਹਾ ਜਿਹਾ ਟਿਪਸ ਦੇਣਾ ਚਾਹੋਗੇ ਤੁਸੀਂ?
ਵੀ ਬਿਲਕੁਲ ਜੀ, ਪ੍ਰੈਸ਼ਰ ਤਾਂ ਇਹਨਾਂ ਕੰਪੀਟੀਸ਼ਨ 'ਚ ਲਾਜ਼ਮੀ ਹੈ, ਬਟ ਇਹ ਹੈ ਵੀ ਤੁਸੀਂ ਨਾਲ ਕੋਈ ਖੇਡ, ਕੋਈ ਹੌਬੀ, ਆਪਣੇ ਘਰਦਿਆਂ ਨਾਲ ਗੱਲ ਜਾਂ ਜਿਹੜੇ ਤੁਹਾਨੂੰ ਮਨ ਨੂੰ ਭਾਉਂਦੇ ਬੰਦੇ ਉਹਨਾਂ ਨਾਲ ਗੱਲ ਕਰਕੇ ਤੁਸੀਂ ਇਹ ਪ੍ਰੈਸ਼ਰ ਨੂੰ ਰਿਲੈਕਸ ਕਰ ਸਕਦੇ ਹੋ। ਬਟ ਇਹ ਹੈ ਵੀ ਇਹਨਾਂ 'ਚ ਮਿਹਨਤ ਮੰਗਦਾ ਇਹ ਸਾਰੇ ਐਗਜ਼ਾਮਸ, ਮਿਹਨਤ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ ਅਤੇ ਪ੍ਰੈਸ਼ਰ ਆਪੇ ਆਪ ਘੱਟ ਜਾਂਦਾ ਜੇ ਮਿਹਨਤ ਪੂਰੀ ਕਰੋ।
ਸਰ ਜੀ, ਸਰ ਲਾਸਟ ਕੁਐਸਚਨ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਸਾਡਾ ਪੁਰਜ਼ੋਰ ਸਖਤ ਮੈਸੇਜ ਵੀ ਹੈ ਜਿਹੜਾ ਇਹ ਕਾਰੋਬਾਰ ਕਰ ਰਹੇ ਹੈ ਤੇ ਜਿਹੜੇ ਨਸ਼ਿਆਂ 'ਚ ਪਏ ਹੋਏ ਆ, ਉਹਨਾਂ ਨੂੰ ਪੁਰਜ਼ੋਰ ਅਪੀਲ ਹੈ, ਤੁਸੀਂ ਸਾਹਮਣੇ ਆਓ ਤੇ ਆਪਾਂ ਤੁਹਾਡਾ ਇਲਾਜ ਸਰਕਾਰੀ ਖਰਚੇ 'ਤੇ ਵਧੀਆ ਤੋਂ ਵਧੀਆ ਇਲਾਜ ਤੁਹਾਡਾ ਕਰਾ ਕੇ ਦੇਵਾਂਗੇ, ਤਾਂ ਜੋ ਤੁਸੀਂ ਮੁੜ ਸੁਸਾਇਟੀ 'ਚ ਜਾ ਕੇ ਜੁੜ ਜਾਓ। ਇੱਕ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਵੀ ਸਾਡੀ ਸੰਗਰੂਰ ਦੀ ਪੁਲਿਸ ਲਾਈਨ ਹੈ ਜਿਹੜੀ, ਉਹ ਬਹੁਤ ਹੀ ਵਧੀਆ ਬਣੀ ਹੋਈ ਹੈ। ਉਹ 'ਚ ਐਟਲੀਸਟ 10 ਤੋਂ 11 ਸਪੋਰਟਸ ਹੈ, be it skating, boxing, shooting, ਇਹ ਸਾਰਾ ਕੁਝ ਅਵੇਲੇਬਲ ਹੈ। ਜਿਹੜਾ ਵੀ ਕੋਈ ਆਪਣੇ ਬੱਚੇ ਨੂੰ ਸਹੀ ਰਸਤੇ, ਇੱਕ ਸਪੋਰਟਸ ਦੇ ਰਸਤੇ ਪਾਉਣਾ ਚਾਹੁੰਦਾ, ਉਹ ਸਾਡੇ ਕੋਲ ਆਓ, ਆਪਾਂ ਉੱਥੇ ਐਡਮਿਸ਼ਨ ਕਰਾਵਾਂਗੇ। ਬੱਚਿਆਂ ਨੂੰ ਸਪੋਰਟਸ ਵੱਲ ਘੱਲੀਏ, ਉਸਾਰੂ ਚੀਜ਼ਾਂ ਵੱਲ ਘੱਲੀਏ, ਤਾਂ ਕਿ ਉਹ ਇੱਦਾਂ ਦੀ ਕੁਰੀਤੀ ਵੱਲ ਨਾ ਕਿਤੇ ਆਕਰਸ਼ਿਤ ਹੋ ਜਾਣ।
ਕਰਦੇ ਹਾਂ, ਅਸੀਂ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਟ੍ਰੈਡੀਸ਼ਨਲ ਰੋਟ ਲਰਨਿੰਗ ਤੋਂ ਹਟ ਕੇ ਅਸੀਂ ਜਿਹੜੀ ਹੈਗੀ ਆ ਸਕਿੱਲ ਬੇਸਡ ਐਜੂਕੇਸ਼ਨ ਦੇ ਉੱਤੇ ਆ ਰਹੇ ਹਾਂ। ਸੋ ਇਸ ਦੇ ਲਈ ਇਹ ਜਿਹੜਾ ਅੱਜ ਪ੍ਰੋਗਰਾਮ ਹੈਗਾ, ਇਹ 30 ਸਕੂਲਾਂ ਦਾ ਕਾਮਨ ਪ੍ਰੋਗਰਾਮ ਆ, ਜਿੱਥੇ ਅਸੀਂ ਅਕੈਡਮਿਕ ਟੌਪਰਸ ਨੂੰ ਇਹ ਅਵਾਰਡ ਦੇਣ ਜਾ ਰਹੇ ਹਾਂ। ਇਸ ਤੋਂ ਬਾਅਦ ਇੱਕ ਅਵਾਰਡ ਅਸੀਂ ਸਟੇਟ ਲੈਵਲ ਤੇ ਵੀ ਦਿੰਦੇ ਹੁੰਦੇ ਹਾਂ। ਪੰਜਾਬ ਦੇ ਸਾਰੇ ਸਕੂਲਾਂ ਦੇ ਬੱਚੇ ਜਿਨ੍ਹਾਂ ਦੇ 97% ਤੋਂ ਜ਼ਿਆਦਾ ਮਾਰਕਸ ਨੇ, ਉਹਨਾਂ ਨੂੰ ਅਸੀਂ ਫੈਪ ਨੈਸ਼ਨਲ ਅਵਾਰਡ ਦੇ ਉੱਤੇ ਵੀ ਸਨਮਾਨਿਤ ਕਰਾਂਗੇ। ਇਹਨਾਂ 'ਚੋਂ ਜਿਹੜੇ ਬੱਚੇ ਨੇ, ਫੈਪ ਨੈਸ਼ਨਲ ਅਵਾਰਡ ਹੁੰਦੇ ਨੇ ਸਾਡੇ, ਬੜੇ ਵੱਡੇ ਪੱਧਰ ਦੇ ਉੱਤੇ ਹੁੰਦੇ ਨੇ। ਉੱਥੇ ਜਿਹੜੇ ਸਟੂਡੈਂਟਸ ਨੇ, ਜਿਹੜੇ ਪੰਜਾਬ ਦੇ 500 ਟੌਪਰਸ ਨੇ, ਉਹਨਾਂ ਨੂੰ ਵੀ ਅਸੀਂ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਦੇ ਟੀਚਰਸ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ, ਉਹਨਾਂ ਦੇ ਪ੍ਰਿੰਸੀਪਲਸ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ। ਸੋ ਮੈਂ ਇਸ ਮੌਕੇ ਦੇ ਉੱਤੇ ਹੋਰ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਸਾਰੇ ਟੀਚਰਸ ਨੂੰ, ਉਹਨਾਂ ਦੇ ਪ੍ਰਿੰਸੀਪਲਸ ਨੂੰ ਔਰ ਮੈਨੇਜਮੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦਾ ਵੀ ਇਹ ਵਿਦਿਆਰਥੀ ਨੇ ਜਿਹੜੇ ਤੁਹਾਡਾ, ਜਿਵੇਂ ਇਹਨਾਂ ਨੇ ਸੰਸਥਾ ਦਾ ਨਾਮ ਰੋਸ਼ਨ ਕੀਤਾ, ਇਹ ਸਮਾਜ ਦੇ ਵਿੱਚ ਵੀ ਚੰਗੀ ਰੋਸ਼ਨੀ ਫੈਲਾਉਣਗੇ। ਇੱਕ ਵਾਰ ਫਿਰ ਤੋਂ ਮੈਂ ਸਾਰਿਆਂ ਦੇ ਵੱਲੋਂ ਸਾਡੇ ਅੱਜ ਦੇ ਮੁੱਖ ਮਹਿਮਾਨ ਸਾਹਿਬ ਦਾ ਬਹੁਤ ਜੀ ਆਇਆਂ ਨੂੰ ਕਹਿਣਾ ਔਰ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਦੇ ਵਕਤ ਦੇ ਵਿੱਚੋਂ ਇਹਨਾਂ ਵਿਦਿਆਰਥੀਆਂ ਦੇ ਲਈ ਸਮਾਂ ਕੱਢਿਆ। ਬਹੁਤ ਬਹੁਤ ਧੰਨਵਾਦ।
ਕਿਆ ਨਾਮ ਹੈ ਮੈਮ ਤੁਹਾਡਾ?
Anuradha Purba. I'm the principal of Golden Earth Convent School.
Ma'am, ਅੱਜ ਸੈਰੇਮਨੀ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
It is a really very big platform which Mr. Dhuri has provided to all the students as we are working under a roof. If we'll talk about this ceremony, see, the student, no doubt we are here due to our students only, as they got very good marks in that. But it is a motivation for others also, so that in future they'll feel that we'll get also the same platform. To get higher marks only, they are getting this opportunity to be here. And if we'll talk about iSchool, I would like to share my experience as I am working from the last year with iSchool, the pedagogy, the plans, the curriculum, activities, whatsoever we are following, we feel very happy to work with the iSchool. It is really appreciable from my side. I would like to say that iSchool is working very hard towards academics, education from their bottom of their heart.
We can't compare with anyone. The I school, it is not a school, it is we can say a department, a company which is providing a same curriculum further to the schools. And if we are working with them, we are happy that the schools who are accompany with them, who are assembled in this, are working with the same curriculum. And this is really appreciable that we all are following the same. And wherever we require some changes, means amendments, if we are telling to them that we need somewhere amendments, they are doing the so, means they are following the same. Yes, if we need the amendments, we can go with that also. It is not a hard and fast rule that we need to follow the same. But if we are following, then also it is really, truly good.
FELICITATION CEREMONY ਕਰਵਾਈ ਜਾ ਰਹੀ ਹੈ, ਉਸ ਬਾਰੇ ਮੈਂ ਕੀ ਬੋਲਣਾ ਚਾਹੂੰਗਾ?
See, first of all, I'm principal of Vasant Valley Public School, Sangrur, and really proud to be a part of this visionary initiative taken up where some schools have united for a vision for the upgradation of the students. And it's not only about education, it is about holistic development. We are not only focusing on the academic part, we are also focusing on the co-curricular activities and how through different type of activities academics also can be imparted. So it's a integrated approach. So iSchool has taken the initiative to unite all the schools, make a curriculum, frame a curriculum where all the teachers, all the principals are given training also to upgrade ourselves. So it's really great, and I thank Jagjit sir for the taking this initiative.
ਤਾਂ ਸਾਡੇ ਨਾਲ ਕੁਝ ਹੋਰ ਸਟਾਫ ਮੈਂਬਰਸ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
Amandeep Singh. I am the iSchool coordinator from the Mata Gujri Senior Secondary School, Devigarh. And
ਕਿਆ ਕਹਿਣਾ ਚਾਹੋਗੇ ਅੱਜ ਦੀ ਸੈਰੇਮਨੀ ਬਾਰੇ, ਜਿਹੜੀ ਕਿ ਅੱਜ ਫਿਰ ਸੈਰੇਮਨੀ ਰੱਖੀ ਗਈ ਹੈ?
ਜਿਹੜੀ ਅੱਜ ਦੀ ਸੈਰੇਮਨੀ ਫਰੋਮ ਆਈ ਸਕੂਲਸ ਦੇ ਵੱਲੋਂ ਰੱਖੀ ਗਈ ਹੈ, ਉਹਦੇ ਨਾਲ ਬੱਚਿਆਂ ਦੇ ਅੰਦਰ ਜਿਹੜਾ ਕੌਨਫੀਡੈਂਸ ਲੈਵਲ ਹੈ, it will definitely increase the confidence level of the student because they have got the maximum marks in their subjects also, in their academics also, and it will definitely increase the confidence of the other students ਕਿ ਉਹ ਅੱਗੇ ਤੋਂ ਉਹ ਵੀ ਬਹੁਤ ਵਧੀਆ ਕਰਕੇ ਦਿਖਾਉਣ, ਤਾਂ ਕਿ ਜੋ ਇਸ ਤਰ੍ਹਾਂ ਦੇ ਪਲੈਟਫਾਰਮ ਜਿਹੜੇ ਵੀ ਆਪਾਂ ਨੂੰ ਮਿਲਦੇ ਆ, ਉਹਨਾਂ ਨੂੰ ਇੱਕ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਨ ਦਾ ਮੌਕਾ ਮਿਲਦਾ ਬੱਚਿਆਂ ਨੂੰ। ਉਹਨਾਂ ਨੂੰ ਇਹ ਚੀਜ਼ ਦੀ ਬਹੁਤ ਵਧੀਆ ਉਹਨਾਂ ਦੇ ਅੰਦਰ ਐਂਥੂਸੀਆਜ਼ਮ ਇਨਕਰੀਜ਼ ਕੀਤਾ ਜਾਂਦਾ ਇਸ ਤਰ੍ਹਾਂ ਦੇ ਪਲੈਟਫਾਰਮਸ ਦੇ ਥਰੂ।
ਅਗਰ ਤੁਹਾਡੇ ਇੰਸਟੀਚਿਊਟ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੀ ਐਜੂਕੇਸ਼ਨ ਹੈ ਜਿਹੜੀ ਕਿ ਤੁਹਾਡੇ ਵੱਲੋਂ ਸਟੂਡੈਂਟਸ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ?
In our institution, we are not limited to the academic only part. We are also giving them the practical part also, because due to the practical part today, in today's era, it's not a compulsory for the each and everybody ਕਿ ਅਸੀਂ ਸਿਰਫ ਅਕੈਡਮਿਕਸ ਤੱਕ ਹੀ ਸੀਮਿਤ ਹੋ ਜਾਈਏ। ਜੇ ਅਸੀਂ ਉਹਨਾਂ ਨੂੰ extra co-curricular activities and other activities ਦੇ ਵਿੱਚ ਪਾਰਟਿਸਿਪੇਟ ਨਾ ਕਰਾਈਏ, ਤਾਂ ਮੈਨੂੰ ਲੱਗਦਾ ਕਿ ਸਟੂਡੈਂਟਸ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹ ਇੱਕ ਤਰ੍ਹਾਂ ਦੇ ਵਿੱਚ ਅਧੂਰਾ ਰਹਿ ਜਾਂਦਾ, ਜਿਹੜੇ ਕਿ ਸਿਰਫ ਬੁੱਕਸ ਦੇ ਉੱਪਰ ਲਿਮਿਟਿਡ ਹੋ ਕੇ ਰਹਿ ਜਾਂਦੇ। ਜੇ ਉਹ ਆਪਾਂ ਉਹਨਾਂ ਨੂੰ ਬੁੱਕਸ ਦੇ ਨਾਲ ਨਾਲ ਉਹਨਾਂ ਤੋਂ ਇਹੋ ਜਿਹੀ ਨੌਲੇਜ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰੀਏ, like we are now giving them the smart classes, we are installing the smart boards in our schools, we are introducing the AI concepts in our schools, ਜਿਹੜੇ ਕਿ ਬੱਚਿਆਂ ਦੇ ਵਿੱਚ another life type the knowledge, another level of knowledge ਜਿਹੜੀ ਇਨਕਰੀਜ਼ ਹੋ ਚੁੱਕੀ ਹੈ ਬੱਚਿਆਂ ਦੇ ਵਿੱਚ। ਬੱਚਿਆਂ ਨੂੰ ਉਹਦੇ ਲਈ ਕਿਉਰਿਓਸਿਟੀ ਹੁੰਦੀ ਹੈ ਕਿ how we can learn from the AI, how we can learn from the robots. ਇਹ ਸਾਰੀਆਂ ਚੀਜ਼ਾਂ ਜੋ ਡਾਕਟਰ ਧੂਰੀ ਸਰ ਲੈ ਕੇ ਆਏ ਨੇ ਸਾਡੇ ਲਈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜੋ ਉਹਨਾਂ ਨੇ ਆਈ ਸਕੂਲਸ ਦੇ ਥਰੂ ਇਹ ਚੀਜ਼ ਸਾਨੂੰ ਸਕੂਲਸ ਨੂੰ ਪ੍ਰੋਵਾਈਡ ਕੀਤੀ ਹੈ।
ਸਟੂਡੈਂਟਸ ਜਾਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਟੂਡੈਂਟਸ ਤੇ ਯੂਥ ਨੂੰ ਮੇਰਾ ਇਹੀ ਮੈਸੇਜ ਹੈ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ social media platform, number of social media platforms are available for each and everybody, but you have to set your direction ਕਿ where we have to move.
ਸਾਡੇ ਨਾਲ ਜੀਸਸ ਸੇਵੀਅਰ ਸਕੂਲ ਸਰਹੰਦ ਦੇ ਸਟਾਫ ਅਤੇ ਵਿਦਿਆਰਥੀ ਮੌਜੂਦ ਨੇ, ਉਹਨਾਂ ਦੇ ਨਾਲ ਅੱਜ ਦੀ ਸੈਰੇਮਨੀ ਨੂੰ ਲੈ ਕੇ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕੀ ਨਾਮ ਹੈ ਤੁਹਾਡਾ?
ਅਨੁਰਾਧਾ।
ਮੈਮ, ਅੱਜ ਦੀ ਸੈਰੇਮਨੀ ਬਾਰੇ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ?
ਆਹ ਬਹੁਤ ਅੱਛਾ ਅਰੇਂਜਮੈਂਟ ਇੱਥੇ, ਪ੍ਰੋਗਰਾਮ ਬਹੁਤ ਵਧੀਆ ਕਰਿਆ ਗਿਆ ਸੀਗਾ। I think ਕਿ ਬੱਚਿਆਂ ਨੂੰ ਬਹੁਤ ਵਧੀਆ ਮਤਲਬ ਕਿ ਫੀਲਿੰਗ ਵੀ ਆਈ ਹੋਏਗੀ ਤੇ ਨਾਲੇ ਆਹ ਬਹੁਤ ਪ੍ਰਾਈਡ ਵੀ ਫੀਲ ਕਰ ਰਹੇ ਹੈ। ਇਹਨਾਂ ਤੋਂ ਪੁੱਛੋ ਆਹ ਬਾਕੀ ਕੀ ਫੀਲ ਕਰ ਰਹੇ ਨੇ। ਕਨਿਸ਼ਕਾ।
ਹੈਲੋ।
ਹੈਲੋ।
ਕਿੰਨੇ ਪਰਸੈਂਟ ਮਾਰਕਸ ਆਏ ਤੁਹਾਡੇ?
97.4।
ਅੱਛਾ, ਜਦੋਂ ਤੁਹਾਡਾ ਰਿਜ਼ਲਟ ਆਇਆ ਤਾਂ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਸਭ ਤੋਂ ਪਹਿਲਾਂ ਤਾਂ?
ਮੈਨੂੰ ਬਹੁਤ ਖੁਸ਼ੀ ਹੋਈ। ਮੈਨੂੰ ਸਾਰਾ ਉਹ ਟਾਈਮ ਯਾਦ ਆਇਆ ਜਦੋਂ ਬਹਿ ਕੇ ਪੜ੍ਹਦੇ ਹੁੰਦੇ ਸੀ, ਜਿਹੜੇ ਸੈਕਰੀਫਾਈਸਿਸ ਕੀਤੇ, ਤਾਂ ਬਹੁਤ ਵਧੀਆ ਫੀਲ ਹੋਇਆ।
ਤਾਂ ਅੱਜ ਦੀ ਸੈਰੇਮਨੀ ਬਾਰੇ ਕੀ ਕਹਿਣਾ ਚਾਹੋਗੇ, ਤੁਹਾਡਾ ਜਿਹੜਾ ਕਿ ਸਨਮਾਨ ਕੀਤਾ ਗਿਆ ਅੱਜ?
ਆਹ ਸਰਮਨੀ ਇਹ ਨਾਲ ਬਹੁਤ ਇਨਕਰੇਜਮੈਂਟ ਮਿਲੀ ਅਤੇ ਬਾਕੀਆਂ ਨੂੰ ਵੀ ਮਿਲੂਗੀ ਕਿ ਅਸੀਂ ਵੀ ਵਧੀਆ ਲੈ ਕੇ ਆਉਣੇ ਆ ਆਪਣੇ ਬੋਰਡਸ ਵਿੱਚ ਅਤੇ ਹਾਂਜੀ, ਅੱਗੇ ਵੀ ਹੋਰ ਕਰਨ ਦੀ ਬਹੁਤ ਇੰਸਪੀਰੇਸ਼ਨ ਮਿਲੀ ਹੈ।
ਜੀਸਸ ਸੇਵੀਅਰ ਸਕੂਲ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਆਹ ਸਕੂਲ ਨੇ ਬਹੁਤ ਹੈਲਪ ਕੀਤੀ ਹੈ, ਬਹੁਤ ਸਪੋਰਟ ਕੀਤਾ ਹੈ। ਸਾਰੇ ਟੀਚਰਸ, ਸਾਰੇ ਸਟਾਫ ਮੈਂਬਰਸ, ਪ੍ਰਿੰਸੀਪਲ ਸਰ ਨੇ ਵੀ ਅਤੇ ਚੇਅਰਮੈਨ ਸਰ ਨੇ ਵੀ, ਸਾਰਿਆਂ ਨੇ ਬਹੁਤ ਹੈਲਪ ਕੀਤੀ ਹੈ ਅਤੇ ਉਹਨਾਂ ਦਾ ਬਹੁਤ ਵੱਡਾ ਰੋਲ ਹੈ ਸਾਰਿਆਂ ਦਾ ਕਿ ਮੇਰੀ ਪਰਸੈਂਟੇਜ ਆਈ ਹੈ।
ਜੀ, ਠੀਕ।
ਹਾਂਜੀ।
ਤਾਂ ਸਾਡੇ ਨਾਲ ਕੋਈ ਟੀਚਰਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਦੀ ਸੈਰੇਮਨੀ ਬਾਰੇ ਕੀ ਕਹਿਣਾ ਚਾਹੋਗੇ, ਪਹੁੰਚੋ ਤੁਸੀਂ?
Today it is a proud matter for all the students, all the achievers, that today high school management, they conducted one event to encourage the topper. Means the students who got the position in the plus 2 and 10th, they given them some encouragement and given them some prizes also. That is very good for them, and it is the motivation for the others also that they will get the good marks and they will get the prize also. Really thankful to the high school management for this wonderful event. Thank you.
ਜੀ, ਕਿਆ ਨਾਮ ਹੈ ਤੁਹਾਡਾ?
ਪ੍ਰਥਮ।
ਅੱਛਾ, ਕਿੰਨੇ ਪਰਸੈਂਟ ਮਾਰਕਸ ਹੈ ਤੁਹਾਡੇ? ਤਾਂ ਅੱਜ ਦੀ ਸੈਰੇਮਨੀ ਬਾਰੇ ਕੀ ਕਹਿਣਾ ਚਾਹੋਗੇ, ਤੁਹਾਨੂੰ ਅੱਜ ਇੱਥੇ ਬੁਲਾ ਕੇ ਜਿਹੜਾ ਕਿ ਕੰਗ੍ਰੈਚੁਲੇਟ ਤੇ ਸਨਮਾਨ ਦਿੱਤਾ ਗਿਆ?
97.6। ਅੱਜ ਦੀ ਸੈਰੇਮਨੀ ਬਹੁਤ ਵਧੀਆ ਸੀ। ਇਹਨਾਂ ਨਾਲ ਬੱਚਿਆਂ ਨੂੰ ਮੋਟੀਵੇਸ਼ਨ ਮਿਲੂਗੀ। ਹੋਰ ਜਿਹੜੇ ਸਾਡੇ ਸਕੂਲ ਦੇ ਬੱਚੇ ਆ, ਜਿਹੜੇ ਹੁਣ 10th ਦੇ ਬੋਰਡਸ ਦੇਣਗੇ, ਉਹਨਾਂ ਨੂੰ ਮੋਟੀਵੇਸ਼ਨ ਮਿਲੂਗੀ ਵੀ ਅਸੀਂ ਵੱਧ ਕੇ ਨੰਬਰ ਲਈਏ ਅਤੇ ਸਾਨੂੰ ਵੀ ਇੱਥੇ ਆਉਣ ਦਾ ਮੌਕਾ ਮਿਲੇ, ਅਤੇ ਬਹੁਤ ਵਧੀਆ ਕਰ ਸੀ।
ਤਾਂ ਸਾਡੇ ਨਾਲ ਜੀਸਸ ਸੇਵੀਅਰ ਸਕੂਲ ਖਮਾਣੋ ਦੇ ਵਿਦਿਆਰਥੀ ਵੀ ਮੌਜੂਦ ਨੇ, ਤਾਂ ਉਹਨਾਂ ਦੇ ਮਾਪੇ ਵੀ ਨੇ ਤੇ ਟੀਚਰਸ ਵੀ ਨੇ, ਤਾਂ ਪ੍ਰਿੰਸੀਪਲ ਸਾਹਿਬ ਵੀ ਜਿਹੜਾ ਕਿ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਤਾਂ ਸਰ, ਅੱਜ ਦੀ ਸੈਰੇਮਨੀ 'ਚ ਪਹੁੰਚੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
Today we are very happy because of last year academy students are to take the good position for Jesus Savior School Sirhind Khamano Morinda. We are gathered here. We are very happy. Thanks for the high school management, our school management, all teachers, staff. It is a very proudness moment because of it is a teachers and students hard work. All students not getting position, those who are doing very hard work. Then also high school management, we are organize a very good position. We are here in this way. So I am very proudness for the all parents also, all students also. Thank you.
ਤਾਂ ਸਾਡੇ ਨਾਲ ਕੋਈ ਸਟੂਡੈਂਟਸ ਵੀ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਸ਼ਰਨਾਗਰਪ੍ਰੀਤ ਸਿੰਘ।
ਅੱਛਾ, ਕਿੰਨੇ ਪਰਸੈਂਟ ਮਾਰਕਸ ਆਏ ਤੁਹਾਡੇ?
93.6।
ਅੱਛਾ, ਅੱਜ ਤੁਹਾਨੂੰ ਸਨਮਾਨ ਕੀਤਾ ਗਿਆ ਇੱਥੇ ਬੁਲਾ ਕੇ, ਤਾਂ ਕੀ ਕਹਿਣਾ ਚਾਹੋਗੇ ਅੱਜ ਦੀ ਸੈਰੇਮਨੀ ਬਾਰੇ?
ਮੈਨੂੰ ਬੜੀ ਖੁਸ਼ੀ ਹੋਈ ਵੀ ਅੱਜ ਮੈਨੂੰ ਸਨਮਾਨ ਕੀਤਾ, ਜਿੰਨਾ ਮੈਂ ਆਪਣਾ ਸੋਚਿਆ ਨਹੀਂ ਸੀ, ਪਰ ਫਿਰ ਵੀ ਮੈਨੂੰ ਰੱਬ ਨੇ ਮੌਕਾ ਦਿੱਤਾ। ਮੈਂ ਆਪਣਾ ਅੱਗੇ ਵੀ ਇੱਦਾਂ ਹੀ ਹੋਰ ਬੈਸਟ ਦਿੰਦਾ ਰਹੂੰਗਾ ਅਤੇ ਆਪਣੇ ਮਾਤਾ ਪਿਤਾ ਦਾ ਨਾਂ ਵੀ ਰੋਸ਼ਨ ਕਰੂੰਗਾ। ਮੈਂ ਆਪਣੇ ਉਹਨਾਂ ਸਾਰੇ ਟੀਚਰਸ ਦਾ ਵੀ thanks ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਪੜ੍ਹਾਇਆ, ਮੈਨੂੰ ਗਾਈਡ ਕੀਤਾ, ਪ੍ਰਿੰਸੀਪਲ ਸਰ ਦਾ ਵੀ ਜਿਨ੍ਹਾਂ ਨੇ ਮੋਟੀਵੇਟ ਕਰਦੇ ਰਹੇ, ਅਤੇ ਸਾਰੇ ਫਰੈਂਡਸ ਅਤੇ ਸੀਨੀਅਰਸ ਜਿਨ੍ਹਾਂ ਨੇ ਹੋਰ ਮੈਨੂੰ ਆਪਣਾ ਬੈਸਟ ਦਿੱਤਾ।
ਤਾਂ ਸਾਡੇ ਨਾਲ ਸਟੂਡੈਂਟਸ ਤੇ ਜਿਹੜੇ ਕਿ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤਾਂ ਅੱਜ ਤੁਹਾਡੇ ਬੱਚੇ ਨੇ ਜਿਹੜਾ ਕਿ ਬਹੁਤ ਵਧੀਆ ਨੰਬਰ ਲਿੱਤੇ ਨੇ, ਤਾਂ ਕਿਵੇਂ ਦਾ ਮਹਿਸੂਸ ਹੋ ਰਿਹਾ ਜਿਹੜਾ ਕਿ ਅੱਜ ਉਸ ਨੂੰ ਸਨਮਾਨਿਤ ਵੀ ਕੀਤਾ ਗਿਆ ਬੁਲਾ ਕੇ ਇੱਥੇ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਅੱਜ ਮੇਰੇ ਬੱਚੇ ਨੇ 93.4% ਨੰਬਰ ਲਏ ਆ 10th class 'ਚੋਂ। ਇਹ ਸਾਰੇ ਆਪਣੇ ਸਕੂਲ ਦੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਜੀਸਸ ਸੇਵੀਅਰ ਸਕੂਲ ਦੇ ਕਮਾਨ ਦੇ ਪ੍ਰਿੰਸੀਪਲ ਅਤੇ ਉਹਨਾਂ ਦੇ ਜੋ ਸਟਾਫ ਮੈਂਬਰ, ਉਹਨਾਂ ਸਾਰਿਆਂ ਦੀ ਮਿਹਨਤ ਦੇ ਬਦੌਲਤ ਅੱਜ ਬੱਚੇ ਨੇ ਇਹ ਨੰਬਰ ਲਏ ਆ। ਬਹੁਤ ਖੁਸ਼ੀ ਹੈ, ਬਹੁਤ ਮਾਣ ਆ। ਮੈਂ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਬੱਚੇ ਨੂੰ ਵੀ, ਜਿਹੜੇ ਬੱਚੇ ਟੋਪ ਕੀਤੇ ਉਹਨਾਂ ਸਾਰਿਆਂ ਨੂੰ ਅਤੇ ਮੈਨੇਜਮੈਂਟ ਨੂੰ ਅਤੇ ਸਕੂਲ ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਿਹਨਤ ਕਰਾਈ ਬੱਚੇ ਨੂੰ ਅਤੇ ਬਹੁਤ ਵਧੀਆ ਨੰਬਰ ਲਏ ਮੇਰੇ ਬੱਚੇ ਦੇ ਕਰਕੇ ਅੱਜ।
ਇੱਕ ਬੱਚੇ ਦੀ ਮਿਹਨਤ ਦੇ ਪਿੱਛੇ ਇੱਕ ਪੇਰੈਂਟਸ ਤੇ ਟੀਚਰ ਦਾ ਅਹਿਮ ਰੋਲ ਹੁੰਦਾ, ਤਾਂ ਤੁਹਾਡੇ ਵੱਲੋਂ ਕਿੱਦਾਂ ਦੀ ਸਪੋਰਟ ਕੀਤੀ ਗਈ ਆਪਣੇ ਬੱਚੇ ਨੂੰ?
ਸਰ, ਮੈਂ ਰਵਿੰਦਰ ਸਿੰਘ, ਗੁਰਦਾਸਪੁਰ ਡਿਸਟ੍ਰਿਕਟ ਮੇਰਾ, ਮੈਂ MSc agriculture ਆ। ਮੇਰੇ ਵਾਈਫ ਜਿਹੜੇ ਨੇ ਉਹ ਵੀ ਪੋਸਟ ਗ੍ਰੈਜੂਏਟ ਨੇ। ਆਹੋ ਦੋ ਜਣੇ ਬਹੁਤ ਮਿਹਨਤ ਕੀਤੀ ਹੈ ਪਿੱਛੇ ਦੇ ਬੱਚੇ ਦੀ। ਮੇਰੇ ਵਾਈਫ ਜਿਹੜੇ ਨੇ ਉਹ ਵੀ ਪੋਸਟ ਗ੍ਰੈਜੂਏਟ ਨੇ। ਆਹੋ ਦੋ ਜਣੇ ਬਹੁਤ ਮਿਹਨਤ ਕੀਤੀ ਹੈ ਪਿੱਛੇ ਦੇ ਬੱਚੇ ਦੀ। ਆਪਾਂ ਤਾਂ ਅਚੀਵਮੈਂਟ ਸੀ 98% ਦੀ, ਪਰ ਬੱਚੇ ਦੀ ਥੋੜ੍ਹੀ ਬਹੁਤੀ ਨਲਾਇਕੀ, ਥੋੜ੍ਹੀ ਬਹੁਤੀ ਨਾ ਮਿਹਨਤ ਪ੍ਰੋਪਰ ਕਰਨ ਦੇ ਕਰਕੇ ਅੱਜ ਅਸੀਂ ਇੱਦਾਂ ਵੀ 94% ਨੰਬਰ ਦੇ ਅੜੇ ਹਾਂ। ਪਰ ਮੈਨੂੰ ਦੋ ਅਚੀਵਮੈਂਟ ਮੇਰੇ ਥਿੰਕਿੰਗ ਸੀ 94% ਤੀਕਾਂ ਸੀ, ਕਿਉਂਕਿ ਮੇਰੀ ਐਗਰੀਕਲਚਰ ਐਕਸਟੈਂਸ਼ਨ ਅਫਸਰ ਦੀ ਪੋਸਟ ਇੱਥੇ ਹੀ ਆ ਖਮਾਣੋ ਹੀ ਸਬ ਡਿਵੀਜ਼ਨ ਦੇ ਵਿੱਚ। ਉੱਥੇ ਮੈਂ ਬਹੁਤ ਜ਼ਿਆਦਾ ਐਫਰਟ ਕੀਤਾ ਇਹਦੇ ਲਈ। ਪ੍ਰਿੰਸੀਪਲ, ਸਕੂਲ ਮੈਨੇਜਮੈਂਟ ਵੱਲੋਂ ਵੀ ਬਹੁਤ ਜ਼ਿਆਦਾ ਐਫਰਟ ਆ, ਪਰ ਜੋ ਮੈਂ ਅਚੀਵਮੈਂਟ ਕਰਦਾ ਸੀ ਬੱਚੇ ਤੋਂ ਆਸ ਕਰਦਾ ਸੀ 98% ਦੀ ਗੱਲ ਸੀ, ਥੋੜ੍ਹਾ ਜਿਹਾ ਡਾਊਨ ਚਲਾ ਗਿਆ ਉਹਦੇ।
ਚਲੋ ਕੋਈ, thank you. ਤਾਂ ਸਾਡੇ ਨਾਲ ਹੋਰ ਵੀ ਸਟੂਡੈਂਟਸ, ਉਹਨਾਂ ਨਾਲ ਵੀ ਗੱਲਬਾਤ ਕਰ ਲੈ। ਬੇਟਾ, ਕੀ ਨਾਮ ਹੈ ਤੁਹਾਡਾ?
ਮਹਿਕਪ੍ਰੀਤ ਕੌਰ।
ਬੇਟਾ, ਕਿੰਨੇ ਪਰਸੈਂਟ ਮਾਰਕਸ ਆਏ ਤੁਹਾਡੇ?
ਮੇਰੇ 93% ਆਏ ਨੇ।
ਅੱਛਾ, ਅੱਜ ਤੁਹਾਨੂੰ ਇੱਥੇ ਬੁਲਾ ਕੇ ਜਿਹੜਾ ਕਿ ਸਨਮਾਨ ਦਿੱਤਾ ਗਿਆ, ਤੇ ਕੀ ਕਹਿਣਾ ਚਾਹੋਗੇ ਅੱਜ ਦੀ ਸੈਰੇਮਨੀ ਬਾਰੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਨੂੰ ਉਰੇ ਬੁਲਾ ਕੇ ਸਨਮਾਨ ਕੀਤਾ ਗਿਆ ਹੈ। ਮੈਨੂੰ ਇਹ ਐਕਸਪੈਕਟੇਸ਼ਨਸ ਨਹੀਂ ਸੀਗੀਆਂ ਵੀ ਇੱਦਾਂ ਇੱਦਾਂ ਵੀ ਹੋਊਗਾ ਅਤੇ ਨਾ ਹੀ ਮੈਨੂੰ ਇੱਦਾਂ ਐਕਸਪੈਕਟੇਸ਼ਨਸ ਸੀਗੀਆਂ ਕਿ ਮੈਂ ਟੋਪ ਕਰੂੰਗੀ ਸਕੂਲ ਦੇ ਵਿੱਚ ਅਤੇ ਮੈਨੂੰ ਮੇਰੇ ਟੀਚਰਸ ਨੇ ਬਹੁਤ ਮੋਟੀਵੇਟ ਕੀਤਾ ਕਿ ਹਾਂ, ਤੂੰ ਕਰ ਸਕਦੀ ਆ ਅਤੇ ਬਹੁਤ ਵਧੀਆ ਸਟੱਡੀ ਹੈ ਜੀਸਸ ਸੇਵੀਅਰ ਸਕੂਲ ਦੇ ਵਿੱਚ ਅਤੇ ਪ੍ਰਿੰਸੀਪਲ ਸਰ ਅਤੇ ਟੀਚਰਸ ਬਹੁਤ ਮੋਟੀਵੇਟ ਕਰਦੇ ਨੇ ਅਤੇ ਮੇਰੇ ਪੇਰੈਂਟਸ ਨੇ ਵੀ ਮੈਨੂੰ ਬਹੁਤ ਸਪੋਰਟ ਕੀਤਾ ਹੈ ਮੈਂ ਜੋ ਵੀ ਅਚੀਵ ਕੀਤਾ ਹੈ ਅਤੇ ਹਾਂਜੀ।
ਬੇਟਾ, ਫਿਊਚਰ ਗੋਲਸ ਦੀ ਕੀਤੀ ਗੱਲ ਤਾਂ ਕੀ ਬਣਨਾ ਚਾਹੋਗੇ ਅੱਗੇ ਤੁਸੀਂ?
ਮੈਂ ਹੁਣ ਰੀਸੈਂਟਲੀ GNM ਦੇ ਵਿੱਚ ਰਜਿਸਟ੍ਰੇਸ਼ਨ ਕਰਵਾਈ ਹੈ। ਮੈਂ ਨਰਸਿੰਗ ਦੇ ਕੋਰਸ ਵੱਲ ਜਾਣਾ ਚਾਹੁੰਦੀ ਹਾਂ ਹੁਣ।
ਸਾਡੇ ਨਾਲ ਬੱਚਿਆਂ ਦੇ ਪੇਰੈਂਟਸ ਵੀ ਮੌਜੂਦ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੈਮ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਕੌਰ।
ਮੈਮ, ਤੁਹਾਡੇ ਬੱਚੇ ਨੇ ਵਧੀਆ ਨੰਬਰ ਲਿੱਤੇ, ਅੱਜ ਉਹਨੂੰ ਸਨਮਾਨਿਤ ਵੀ ਕੀਤਾ ਗਿਆ, ਤਾਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੇ ਚਲੋ ਮਿਹਨਤ ਕੀਤੀ ਤਾਂ ਉਹਨੂੰ ਇਹ ਅਚੀਵਮੈਂਟ ਮਿਲੀ। ਮੈਂ teachers, management and principal sir ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਇਨਕਰੇਜ ਕਰਦੇ ਰਹੇ ਆ, ਟਾਈਮ ਟੂ ਟਾਈਮ ਮੇਰੇ ਬੱਚੇ ਨੂੰ ਇਨਕਰੇਜ ਕੀਤਾ ਕਿ ਅੱਜ ਮੇਰਾ ਬੱਚਾ ਜਿਹੜਾ 93.6 ਜਿਹੜੇ ਆ ਉਸਨੇ ਮਾਰਕਸ ਜਿਹੜੇ ਆ ਗੋਟ ਕੀਤੇ ਆ। ਤਾਂ ਮੈਂ ਬਹੁਤ ਹੈਪੀ ਹਾਂ ਕਿ ਮੈਨੂੰ ਅੱਜ ਇੱਥੇ ਮਤਲਬ ਬੁਲਾਇਆ ਗਿਆ ਵਾ ਔਰ ਇੰਨੇ ਟੀਚਰਾਂ, ਇੰਨੇ ਬੱਚਿਆਂ ਦੇ ਵਿੱਚ ਮੈਨੂੰ ਬੱਚੇ ਨੂੰ ਸਨਮਾਨਿਤ ਕੀਤਾ ਜਾ ਰਿਹਾ। ਮੈਂ ਬਹੁਤ ਖੁਸ਼ ਹਾਂ।
ਤਾਂ ਤੁਹਾਡੇ ਵੱਲੋਂ ਕਿੱਦਾਂ ਦੀ ਸਪੋਰਟ ਹੈ ਆਪਣੇ ਬੱਚੇ ਨੂੰ ਜਿਹੜੀ ਕਿ ਕੀਤੀ ਗਈ ਸੀਗੀ, ਤਾਂ ਜਿਹੜੇ ਕਿ ਉਹਦੇ ਇੰਨੇ ਅੱਛੇ ਮਾਰਕਸ ਆਏ, ਤਾਂ ਅੱਜ ਉਹਨੂੰ ਸਨਮਾਨ ਦਿੱਤਾ ਗਿਆ?
ਅਸੀਂ ਦੋਨੋਂ ਹਸਬੈਂਡ ਵਾਈਫ ਆਪਣੇ ਬੱਚੇ ਦੀ ਬਹੁਤ ਜ਼ਿਆਦਾ ਸਪੋਰਟ ਕਰਦੇ ਸੀ ਕਿ ਉਹਨੂੰ ਚਾਹੁੰਦੇ ਸੀ ਕਿ ਮਤਲਬ ਹੋਰ ਵਧੀਆ ਮਾਰਕਸ ਲੈ ਕੇ ਜਾਵੇ। ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਕਿ ਸਾਡਾ ਬੱਚਾ ਵਧੀਆ ਤੋਂ ਵਧੀਆ ਨੰਬਰ ਲੈ ਕੇ ਜਾਏ। ਚਲੋ ਸਾਡੇ ਬੱਚੇ ਨੇ ਬਹੁਤ ਮਿਹਨਤ ਕੀਤੀ ਆ ਕਿ ਜਦੋਂ ਉਸਦੇ ਇੰਨੇ ਵਧੀਆ ਨੰਬਰ ਆਏ ਆ।